6 11 25 ਨੂੰ ਇੱਕ ਫਾਇਰ ਇਨਸੀਡੈਂਟ ਰਿਪੋਰਟ ਹੋਇਆ ਸੀ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਪਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੋਂਟੇਰੋ ਕਾਰ ਆ ਉਹਨੂੰ ਅੱਗ ਲੱਗ ਗਈ ਹੈ ਜਦੋਂ ਇਨਫੋਰਮੇਸ਼ਨ ਮਿਲੀ ਹੈ ਇਮੀਡੀਏਟਲੀ ਵੇਰਕਾ ਪੁਲਿਸ ਉੱਥੇ ਐਸ ਐਚ ਓ ਮੌਕੇ ਤੇ ਪਹੁੰਚ ਗਏ ਸੀ ਉਹ ਫਿਰ ਫਾਇਰ ਵਿਗਟ ਵਗੈਰਾ ਵੀ ਮੌਕੇ ਤੇ ਆ ਗਿਆ ਸੀਗੇ ਆ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਤੇ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ ਉਹ ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਰਾਹ ਹੀ ਰਾ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ ਪਤਾ ਲੱਗਾ ਵੀ ਉਹਨੂੰ ਅਮਨਦੀਪ ਹਸਪੀਟਲ ਭੇਜਤਾ ਹੈਗਾ ਔਰ ਆਗ ਨੂੰ ਕਾਬੂ ਕਰਨ ਤੋਂ ਬਾਅਦ ਇਮੀਡੀਏਟਲੀ ਸਾਡੀ ਜਿਹੜੇ ਐਸ ਐਚ ਓ ਹੈ ਬੇਰਕਾ ਦੇ ਉਹ ਅਮਨਦੀਪ ਹਸਪੀਟਲ ਗਏ ਸੀਗੇ ਉੱਥੇ ਜਦੋਂ ਗਏ ਨੇ ਤੇ ਉਹ ਅੰਡਰ ਟ੍ਰੀਟਮੈਂਟ ਸੀ ਤੇ ਉੱਥੇ ਉੱਥੇ ਪਾਇਆ ਗਿਆ ਸੀ ਵੀ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਡਾਕਟਰ ਕਹਿੰਦੇ ਹੀ ਇਜ਼ ਅਨਫਿਟ ਟੂ ਗਿਵ ਸਟੇਟਮੈਂਟ ਇਸ ਕਰਕੇ ਉਹ ਨਾਲੇ ਉਹਨਾਂ ਨੇ ਉਹ ਟ੍ਰੀਟਮੈਂਟ ਕਰ ਰਹੇ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀ ਐਮ ਸੀ ਲਿਜਾਣਾ ਰੈਫਰ ਕਰਤਾ ਸੀ ਸਾਡੀ ਜਿਹੜਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਉਹਨੂੰ ਪ੍ਰੋਪਰਲੀ ਉਹਨੂੰ ਜਦੋਂ ਕਾਰ ਨੂੰ ਚੈੱਕ ਕੀਤਾ ਕਿਉਂਕਿ ਅੱਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ ਟਾਇਰ ਟੂਰ ਵੀ ਸੜ ਗਏ ਸੀਗੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫਐਸਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀਪੋਰ ਦਾ ਰਵਾਲਵਰ ਮਿਲਿਆ ਜੋ ਕਿ ਇਲੀਗਲ ਸੀਗਾ ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ ਜਦਾਂ ਲਾਇਸੈਂਸਡ ਵੈਪਨ ਹੁੰਦਾ ਉੱਤੇ ਬਿਗਾਦਾ ਨੰਬਰ ਵਗੈਰਾ ਲਿਖਿਆ ਹੁੰਦਾ ਉੱਥੋਂ ਸਾਫ਼ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ ਔਰ ਉਹਦੇ ਮਕਦਮੇ ਵੰਦ ਵਿੱਚ ਵੀ ਸਾਡਾ ਜਿਹੜਾ ਥਾਣਾ 베ਰਕਾ ਹੈਗਾ ਉੱਥੇ ਇੱਕ ਮੁਕਦਮਾ ਦਰਜ ਕੀਤਾ ਗਿਆ 99 71 711 25 ਨੂੰ 324 ਅਬਲੀਕ 4 ਬੀ ਐਨ ਐਸ ਔਰ 25548 ਆਰਮਿਕ ਇਹ ਮੁਕਦਮਾ ਦਰਜ ਕਰਤਾ ਗਿਆ ਔਰ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਫਤੀਸ਼ ਵੀ ਕੀਤੀ ਜਾ ਰਹੀ ਹੈ ਇੰਜਰਡ ਜਿਹੜਾ ਹੈਗਾ ਉਹਦਾ ਜਦੋਂ ਹਸਪੀਟਲ ਸਾਡੀ ਐਸ ਐਚ ਓ ਪਹੁੰਚੇ ਨੇ ਉਹ ਪਤਾ ਲੱਗਾ ਉਹਦਾ ਨਾਮ ਉਹਨਾਂ ਦਾ ਸੁਖਦੇਵ ਸਿੰਘ ਹੈ ਸਾਨੂੰ ਬਲਵਿੰਦਰ ਸਿੰਘ ਪਿੰਡ ਠੱਕਰ ਸੰਧੂਆ ਜ਼ਿਲ੍ਹਾ ਗੁਰਦਾਸਪੁਰ ਇਥੋਂ ਦੇ ਰਹਿਣ ਵਾਲੇ ਨੇ ਔਰ ਸਾਡੀ ਟੀਮ ਆਈਓ ਫਿਰ ਉੱਥੇ ਡੀ ਐਮ ਸੀ ਹਸਪੀਟਲ ਗਏ ਉੱਥੇ ਜਾ ਕੇ ਵੀ ਉਹਨਾਂ ਨੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਵਜੇ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਕਿਉਂਕਿ ਉਹ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਸੀ ਅੱਜ ਵੀ ਸਾਡੀ ਉੱਥੇ ਜਿਹੜੀ ਆਈਓ ਸਾਡੇ ਉੱਥੇ ਗਏ ਹੋਏ ਨੇ ਲੁਧਿਆਣੇ ਡੀ ਐਮ ਸੀ ਬਿਆਨ ਲੈਣ ਵਾਲਾ ਜਿਹੜਾ ਹਾਲਾਤ ਜਿਹੜੇ ਇਸ ਕਰਕੇ ਦੱਸ ਰਿਹਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ ਉਹਨੂੰ ਉਹਦੇ ਤੇ ਕਿਸੇ ਨੇ ਪਟੋਲ ਪੰਪਨਾ ਹਮਲਾ ਕੀਤਾ ਉਹ ਬੰਦਾ ਇੰਜਰਡ ਹੋ ਗਿਆ ਉਹਦੇ ਉਹ ਆਪਣਾ ਪੋਲੀਟੀਕਲ ਪਾਰਟੀ ਦੇ ਨਾਲ ਸੰਬੰਧਿਤ ਨੇ ਇਸ ਕਰਕੇ ਉਹ ਇਹ ਕਲੀਅਰ ਕਰਨਾ ਜ਼ਰੂਰੀ ਸੀਗਾ ਵੀ ਇਹ ਐਕਚੁਅਲੀ ਜਦੋਂ ਮੌਕਾ ਦੇਖਿਆ ਗਿਆ ਥੋਰਲੀ ਸਾਡੇ ਆਫਸਰ ਹਲਕਾ ਜੀਓ ਵਗੈਰਾ ਉਹਨਾਂ ਨੇ ਵੀ ਦੇਖਿਆ ਬਾਕੀ ਮੈਂ ਖੁਦ ਐਗਜ਼ਾਮਨ ਕੀਤਾ ਜਦੋਂ ਮੌਕੇ ਦੇਖਣ ਤੇ ਸਾਫ ਪਤਾ ਲੱਗਦਾ ਵੀ ਉਹ ਬੜੀ ਗੱਡੀ ਹੈ ਬਿਲਕੁਲ ਸਾਈਡ ਤੇ ਖੜੀ ਹੋਈ ਹੈ ਸਾਈਡ ਤੇ ਖੜੀ ਹੋਈ ਹੈ ਜਿੱਦਾਂ پارک ਕੀਤੀ ਹੈ ਹੈਂਡ ਬ੍ਰੇਕ ਵੀ ਲੱਗੀ ਹੋਈ ਹੈ ਤੇ ਕਿਉਂਕਿ ਹਾਈਵੇ ਹੈ ਕਾਫੀ ਗੱਡੀਆਂ ਫਾਸਟ ਆਉਂਦੀਆਂ ਹੈ ਗੱਡੀ ਵੀ ਕਾਫੀ ਇਹ ਜਿਹੜੀ ਐਸਯੂਵੀ ਟਾਈਪ ਗੱਡੀ ਆ ਟੌਪ ਕਲਾਸ ਗੱਡੀ ਆ ਜਿਵੇਂ ਉਹ ਲੱਝ ਕੀਤਾ ਜਾ ਰਿਹਾ ਵੀ ਬੰਦਾ ਕੋਈ ਸੀਗਾ ਉਹਨੇ ਰੋਕਿਆ ਹੈਗਾ ਉਹ ਪਹਿਲੀ ਨਜ਼ਰ ਇਦਾਂ ਦੀ ਸਭਾਵਨਾ ਘਟ ਜਾਂਦੀ ਹੈ ਉਹ ਪਹਿਲੀ ਨਜ਼ਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ ਪਰ ਫਿਰ ਵੀ ਇਹਨੂੰ ਹਰ ਐਂਗਲ ਤੋਂ ਤਫ਼ਤੀਸ਼ ਕੀਤੀ ਜਾ ਰਹੀ ਹੈ ਸੈਂਟੀਫਿਕ ਤਰੀਕੇ ਨਾਲ ਟੈਕਨੀਕਲੀ ਪ੍ਰੋਫੈਸ਼ਨਲ ਤਰੀਕੇ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹ ਜਿਹੜੇ ਇੰਜਰਡ ਨੇ ਉਹਨਾਂ ਦਾ ਵੀ ਬਿਆਨ ਬਕਾਇਦਾ ਲਿਆ ਜਾ ਰਿਹਾ ਤੇ ਉਹ ਇਲੈਗਲ ਵੈਪਨ ਵੀ ਜਿਹੜਾ ਮਿਲਿਆ ਸੀਗਾ ਬਕਾਇਦਾ ਉਹ ਜਲ ਚੁੱਕਾ ਸੀਗਾ ਜਦੋਂ ਗੱਡੀ ਬਹੁਤ ਅੱਗ ਲੱਗੀ ਸੀ ਉਹ ਵੀ ਜਲਿਆ ਹੋਇਆ ਉਹਦੇ ਵਿੱਚ ਇੱਕ ਰਾਉਂਡ ਵੀ ਸੀਗਾ 32 ਬੋਰ ਦਾ ਜਿਹੜਾ ਕਿ ਉਹ ਸੜ ਕੇ ਉਹ ਵੀ ਪਿਗਲ ਗਿਆ ਸੀਗਾ ਇਸ ਕਰਕੇ ਇਸ ਪੰਦੇ ਚ ਪਕਾਇਦਾ ਸਾਡੇ ADC ਪੀ 3 ਉਹਨਾਂ ਦੀ ਸੁਪਰਵਾਈਜ਼ਰ ਚ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਕੇ ਹਰ ਹਰ ਪਹਿਲੂ ਨੂੰ ਜਾਂਚ ਕੀਤਾ ਜਾਵੇਗਾ ਔਰ ਜੋ ਵੀ ਇਹ ਚ ਅੱਗੇ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ ਨਾਲ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਵੇ ਇਹਦੇ ਚ ਸਾਡੀ FSL ਟੀਮ ਨੇ ਜਾਂਚ ਕਰ ਲਈ ਹੈ ਉਥੋਂ ਸੈਂਪਲਸ ਦੁਆਰਾ ਉਹਨਾਂ ਨੇ ਹਾਸਲ ਕੀਤੇ ਨੇ ਹਰ ਤਰ੍ਹਾਂ ਦੀ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਦੇ ਨਾਲ ਕਿਉਂਕਿ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਸਟੇਟ ਜਿਹੜਾ ਸਾਡਾ ਐਫਐਸਐਲ ਸਾਡਾ ਸੈੱਲ ਹੈਗਾ ਉੱਥੋਂ ਅਸੀਂ ਬਲਾਸਟਿਕ ਸਪਾਰਟਸ ਜਿਹੜੇ ਆ ਉਹਨਾਂ ਦੀ ਡਿਮਾਂਡ ਕੀਤੀ ਹੈ ਉਹ ਵੀ ਉੱਥੋਂ ਆ ਜਾਣਗੇ ਉਹਨਾਂ ਤੋਂ ਵੀ ਅਸੀਂ ਥੋਰਲੀ ਇਹਨੂੰ ਚੈੱਕ ਕਰਵਾਵਾਂਗੇ ਔਰ ਪ੍ਰੋਪਰਲੀ ਇਹਦੀ ਜਾਂਚ ਕਰਕੇ ਔਰ ਤਫਤੀਸ਼ ਕੀਤੀ ਜਾਂ ਮਕਦਮਾ ਆਲਰੇਡੀ ਦਰਜ ਹੋ ਚੁੱਕਾ ਉਹਨੂੰ ਜੋ ਵੀ ਇਹਦਾ ਅੱਗੇ ਜੋ ਵੀ ਰਿਜ਼ਲਟ ਆਏਗਾ ਉਹ ਤੁਹਾਨੂੰ ਦੱਸਤਾ ਜਾਵੇਗਾ